ਸਿੱਖ ਕੌਮ ਦੇ ਮਹਾਨ ਜਰਨੈਲ ਹਨ ਬਾਬਾ ਬੰਦਾ ਸਿੰਘ ਬਹਾਦਰ, ਜਿਨ੍ਹਾਂ ਦਾ ਅੱਜ ਸ਼ਹੀਦੀ ਦਿਨ ਹੈ। ਬਾਬਾ ਬੰਦਾ ਸਿੰਘ ਬਹਾਦਰ ਹੋਣਾ ਜੀ ਦੇ ਜੀਵਨ ਬਾਰੇ ਸਿਰਫ ਸੰਖੇਪ ਵਿੱਚ ਹੀ ਬੇਨਤੀ ਕਰਾਂਗਾ। ਲక్ష్ਮਣ ਦਾਸ ਤੋਂ ਲੈ ਕੇ ਮਾਧੋ ਦਾਸ ਬੈਰਾਗੀ, ਮਾਧੋ ਦਾਸ ਬੈਰਾਗੀ ਤੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਸਫ਼ਰ ਇਹਨਾਂ ਨੇ ਤੈਅ ਕੀਤਾ। ਹਿਰਨੀ ਦੇ ਪੇਟ ਦੇ ਵਿੱਚੋਂ ਤੜਫਦੇ ਹੋਏ ਬੱਚੇ ਨੂੰ ਜਦੋਂ ਵੇਖਦੇ ਹਨ ਤੇ ਹਥਿਆਰ ਜਿਹੜੇ ਹਨ ਛੱਡ ਕੇ, ਹਥਿਆਰਾਂ ਤੋਂ ਕਿਨਾਰਾ ਕਰਕੇ ਇੱਕ ਸਾਧੂ ਦੇ ਰੂਪ ਵਿੱਚ ਤਿਆਰ ਹੋ ਜਾਂਦੇ ਹਨ। ਪਰ ਜਦੋਂ ਅੰਤ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਜੀ ਦੀ ਸੰਗਤ ਪ੍ਰਾਪਤ ਹੁੰਦੀ ਹੈ, ਸਤਿਗੁਰੂ ਪਾਤਸ਼ਾਹ ਆਪਣੇ ਬਾਰੇ ਵੀ ਦੱਸਦੇ ਹਨ ਕਿ ਮੇਰੇ ਪੁੱਤਰ ਸ਼ਹੀਦ ਹੋ ਗਏ, ਚੌਦਾਂ ਜੰਗਾਂ ਮੈਂ ਲੜੀਆਂ, ਪਰ ਮੈਂ ਅੱਜ ਤੱਕ ਹਥਿਆਰਾਂ ਨੂੰ ਨਿਹੱਥਿਆਂ ਦੇ ਉੱਤੇ ਨਹੀਂ ਵਰਤਿਆ, ਸਗੋਂ ਜ਼ੁਲਮ ਨੂੰ ਰੋਕਣ ਵਾਸਤੇ ਇਹਨਾਂ ਹਥਿਆਰਾਂ ਨੂੰ ਢਾਲ ਦੇ ਵਜੋਂ ਵਰਤਿਆ ਹੈ। ਸਤਿਗੁਰੂ ਪਾਤਸ਼ਾਹ ਗੁਰੂ ਕਲਗੀਧਰ ਸ਼ਹਿਨਸ਼ਾਹ ਬਾਬਾ ਬੰਦਾ ਸਿੰਘ ਬਹਾਦਰ ਹੋਣਾ ਦੇ ਨਾਲ ਜਦੋਂ ਪਹਿਲੀ ਮੁਲਾਕਾਤ ਹੁੰਦੀ ਹੈ, ਬਾਬਾ ਬੰਦਾ ਸਿੰਘ ਬਹਾਦਰ ਹੋਣਾ ਨੇ ਬੇਸ਼ੱਕ ਆਪਣੀਆਂ ਰਿੱਧੀਆਂ ਸਿੱਧੀਆਂ ਵਿਖਾਈਆਂ, ਗੁਰੂ ਕਲਗੀਧਰ ਸ਼ਹਿਨਸ਼ਾਹ ਜੀ ਨੂੰ ਰਿੱਧੀਆਂ ਸਿੱਧੀਆਂ ਵਿਖਾ ਕੇ ਪ੍ਰਭਾਵਿਤ ਕਰਨ ਦੀ ਕੋਸ਼ਿਸ਼ ਕੀਤੀ, ਪਰ ਮਹਾਰਾਜ ਨੇ ਕਿਹਾ ਨਾਮ ਕੀ ਹੈ? ਕਹਿੰਦਾ ਬੰਦਾ। ਤੇ ਮਹਾਰਾਜ ਕਹਿਣ ਲੱਗੇ ਜੇ ਅਗਰ ਬੰਦਾ ਹੈ ਤੇ ਕੰਮ ਵੀ ਬੰਦਿਆਂ ਵਾਲੇ ਕਰ। ਮਹਾਰਾਜ ਲੱਗੇ ਮੈਨੂੰ ਬਖਸ਼ ਦਿਓ ਮਹਾਰਾਜ ਵੀ ਮੇਰੇ ਤੋਂ ਗਲਤੀ ਹੋ ਗਈ। ਸਤਿਗੁਰਾਂ ਨੇ ਥਾਪੜਾ ਦਿੱਤਾ, ਪੰਜ ਤੀਰ ਬਖਸ਼ੇ, ਨਾਲ ਕੁਝ ਸਿੰਘ ਬਖਸ਼ੇ, ਨਿਸ਼ਾਨ ਸਾਹਿਬ ਬਖਸ਼ਿਆ, ਪੰਜਾਬ ਦੀ ਧਰਤੀ ਨੂੰ ਤੋਰਿਆ। ਕਹਿਣ ਲੱਗੇ ਵੀ ਉਹਨਾਂ ਵੈਰੀਆਂ ਦਾ ਸੋਧਾ ਲਾਇਆ ਜਾਵੇ ਜਿਨ੍ਹਾਂ ਨੇ ਮੇਰੇ ਪੁੱਤਰਾਂ ਨੂੰ ਸ਼ਹੀਦ ਕੀਤਾ, ਪੁੱਤਰਾਂ ਵਰਗੇ ਸਿੰਘਾਂ ਨੂੰ ਸ਼ਹੀਦ ਕੀਤਾ। ਬਾਬਾ ਬੰਦਾ ਸਿੰਘ ਬਹਾਦਰ ਹੋਣਾ ਨੇ ਸਮਾਣਾ ਸ਼ਹਿਰ ਜਿਹੜਾ ਸੀ, ਜਿੱਥੋਂ ਕਿ ਬਾਈ ਮੰਜੀਆਂ ਰੋਜ਼ਾਨਾ ਨਿਕਲਦੀਆਂ ਸਨ, ਪਹਿਲਾਂ ਸਮਾਣੇ ਸ਼ਹਿਰ ਦੇ ਜਲਾਦਾਂ ਨੂੰ ਉਹਨਾਂ ਦੇ ਕੀਤੇ ਹੋਏ ਜ਼ੁਲਮਾਂ ਦੀ ਸਜ਼ਾ ਦਿੱਤੀ, ਸਰਹੰਦ ਨੂੰ ਫਤਿਹ ਕੀਤਾ, ਵਜ਼ੀਰ ਖਾਨ ਵਰਗਿਆਂ ਨੂੰ ਬਣਦੀਆਂ ਸਜ਼ਾਵਾਂ ਦਿੱਤੀਆਂ। ਉਸ ਤੋਂ ਬਾਅਦ ਖਾਲਸੇ ਰਾਜ ਦੀ ਨੀਂਹ ਰੱਖੀ। ਜਦੋਂ ਸਿੱਖਾਂ ਨੇ ਕਿਹਾ ਵੀ ਹੁਣ ਤੇ ਤੁਹਾਡੇ ਕੋਲੇ ਸਭ ਕੁਝ ਹੈ, ਜ਼ਮੀਨ ਵੀ ਤੁਹਾਡੀ ਆਪਣੀ ਹੈ, ਗੁਰੂ ਸਾਹਿਬ ਵੀ ਤੁਹਾਡੇ ਕੋਲੇ ਆਪਣੇ ਹਨ, ਖਾਲ ਫਿਰ ਖਾਲਸੇ ਰਾਜ ਦੀ ਸਥਾਪਨਾ ਕੀਤੀ। ਇਹ ਉਹ ਰਾਜ ਸੀ ਜਿਸ ਰਾਜ ਬਾਰੇ ਆਪਾਂ ਕਹਿ ਸਕਦੇ ਹਾਂ ਸਭ ਸੁਖਾਲੀ ਵੁੱਠੀਆਂ ਹੋਆ ਹਲੇਮੀ ਰਾਜੀਓ। ਬਾਬਾ ਬੰਦਾ ਸਿੰਘ ਬਹਾਦਰ ਹੋਣਾ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਬਾਅਦ ਵਿੱਚ ਫਰਖਸ਼ੀਰ ਬਾਦਸ਼ਾਹ ਦੇ ਸਾਹਮਣੇ ਇਹਨਾਂ ਦਾ ਬਾਬਾ ਬੰਦਾ ਸਿੰਘ ਬਹਾਦਰ ਹੋਣਾ ਦਾ ਕਤਲ ਕੀਤਾ ਜਾਂਦਾ, ਪਰ ਉਸ ਤੋਂ ਪਹਿਲਾਂ ਬਾਬਾ ਬੰਦਾ ਸਿੰਘ ਬਹਾਦਰ ਹੋਣਾ ਦੇ ਸਪੁੱਤਰ ਨੂੰ ਸ਼ਹੀਦ ਕੀਤਾ ਜਾਂਦਾ। ਬਾਬਾ ਬੰਦਾ ਸਿੰਘ ਬਹਾਦਰ ਹੋਣਾ ਦੇ ਸਪੁੱਤਰ ਨੂੰ ਬਾਬਾ ਬੰਦਾ ਸਿੰਘ ਬਹਾਦਰ ਹੋਣਾ ਦੀ ਗੋਦ ਦੇ ਵਿੱਚ ਲਿਟਾਇਆ ਜਾਂਦਾ। ਕਹਿਣ ਲੱਗੇ ਵੀ ਇਹਦਾ ਕਤਲ ਕਰੋ। ਬਾਬਾ ਬੰਦਾ ਸਿੰਘ ਬਹਾਦਰ ਕਹਿਣ ਲੱਗੇ ਵੀ ਮੇਰੇ ਗੁਰੂ ਨੇ ਕਿਹਾ ਵਾ ਵੀ ਬੱਚਿਆਂ ਤੇ ਜ਼ੁਲਮ ਨਹੀਂ ਕਰਨਾ, ਬੱਚਿਆਂ ਤੇ ਹਥਿਆਰ ਨਹੀਂ ਤਾਨਣਾ। ਕਹਿਣ ਲੱਗੇ ਇਹ ਤੇ ਮੇਰਾ ਪੁੱਤਰ ਆ, ਤੇਰਾ ਪੁੱਤਰ ਵੀ ਕਿਤੇ ਮੇਰੇ ਸਾਹਮਣੇ ਚੱਲਦੀ ਹੋਈ ਤਲਵਾਰ ਦੇ ਅੱਗੇ ਆ ਜਾਂਦਾ, ਮੈਂ ਤਲਵਾਰ ਰੋਕ ਲੈਣੀ ਸੀ, ਪਰ ਤੇਰੇ ਪੁੱਤਰ ਦੇ ਉੱਤੇ ਮੈਂ ਵਾਰ ਨਹੀਂ ਸੀ ਕਰਨਾ। ਸੋ ਇਹ ਮਹਾਨ ਸ਼ਖਸੀਅਤ ਸੀ ਬਾਬਾ ਬੰਦਾ ਸਿੰਘ ਬਹਾਦਰ ਹੋਣਾ ਦੀ।